ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ U S O University Student Organization ਤੋਂ, ਅਸੀਂ ਪਿਛਲੇ ਸਾਲ ਹੀ ਯੂਨੀਵਰਸਿਟੀ ਸਟੂਡੈਂਟ ਆਰਗੇਨਾਈਜੇਸ਼ਨ ਬਣਾਈ ਆ ਸਾਰੀ ਯੂਨੀਵਰਸਿਟੀ ਦੇ ਸਟੂਡੈਂਟਸ ਨੇ ਮਿਲ ਕੇ, ਤੇ ਲਾਸਟ ਟਾਈਮ ਅਸੀਂ ਜੁਆਇੰਟ ਸੈਕਟਰੀ ਦੇ ਪੋਸਟ ਤੇ ਕੰਟੈਸਟ ਕਰਿਆ ਸੀਗਾ ਇਲੈਕਸ਼ਨ, ਤੇ ਇਸ ਵਾਰ ਅਸੀਂ ਉਹੀ ਮੁੱਦੇ ਲੈ ਕੇ, ਉਹੀ ਸਟੂਡੈਂਟ ਵੈਲਫੇਅਰ ਲੈ ਕੇ ਇਸ ਵਾਰ ਵੀ ਅਸੀਂ ਕੰਟੈਸਟ ਕਰਨ ਜਾ ਰਹੇ ਹਾਂ। ਅਸੀਂ ਜੋ ਸਟੂਡੈਂਟ ਪੋਲਿਟਿਕਸ, ਜੋ ਐਕਚੁਅਲ ਸਟੂਡੈਂਟ ਪੋਲਿਟਿਕਸ ਹੁੰਦੀ ਹੈ, ਉਸ ਨੂੰ ਅਸਲ ਦੁਬਾਰਾ ਫਿਰ ਉਹ ਲਿਆਉਣਾ ਚਾਹੁੰਦੇ ਹਾਂ। ਜੋ ਸਟੂਡੈਂਟ ਪੋਲਿਟਿਕਸ ਦੇ ਵਿੱਚ ਪੋਲੀਟੀਕਲ ਪਾਰਟੀਆਂ ਦੀ ਇੰਟਰਫੇਰੈਂਸ, ਮੇਨ ਸਟਰੀਮ ਪੋਲਿਟਿਕਸ ਦੀ ਇੰਟਰਫੇਰੈਂਸ, ਜੋ ਦਿੱਲੀ ਬੈਠੇ ਆਕਾਂ ਦੀ ਇੰਟਰਫੇਰੈਂਸ, ਪੰਜਾਬ ਦੇ ਮਿਨਿਸਟਰਾਂ ਦੀ ਇੰਟਰਫੇਰੈਂਸ, ਉਸ ਤੋਂ ਉੱਪਰ ਉੱਠ ਕੇ ਜੋ ਐਕਚੁਅਲੀ ਸਟੂਡੈਂਟਸ ਦੇ ਕੰਮ ਹੈਗੇ ਨੇ, ਜੋ ਕਿਸੇ ਦੇ ਹੋਸਟਲ ਦੇ ਕੰਮ ਹੈਗੇ ਨੇ, ਕਿਸੇ ਦੇ ਖਾਣ ਪੀਣ ਦੇ ਕੰਮ ਹੈਗੇ ਨੇ, ਐਜੂਕੇਸ਼ਨ ਦੇ ਕੰਮ ਹੈਗੇ ਆ, ਉਹਨਾਂ ਨੂੰ ਅਸਲ ਵਿੱਚ ਕੰਮ ਉਹ ਕਰਨਾ ਚਾਹੁੰਦੇ ਆ। ਤੇ ਜੋ ਇੱਥੇ ਜਿੱਦੇ ਜੋ ਇਹਨਾਂ ਨੇ ਇੱਕ ਸਟੂਡੈਂਟ ਪੋਲਿਟਿਕਸ ਦਾ ਇੱਕ ਨਵਾਂ ਸਟਰਕਚਰ ਤਿਆਰ ਕਰਿਆ ਇੱਥੋਂ ਦੇ ਸਟੂਡੈਂਟ ਪੋਲਿਟਿਕਸ ਦਾ, ਐਕਟਿਵਿਜ਼ਮ ਨੂੰ ਖਤਮ ਕਰਕੇ ਸਟੂਡੈਂਟ ਪੋਲਿਟਿਕਸ ਇਹਨਾਂ ਨੇ ਵਾੜਤੀ ਆ। ਤੇ ਉਹ ਸਟਰਕਚਰ ਦੇ ਵਿੱਚ ਇਹਨਾਂ ਨੇ ਜਿਹੜਾ ਕੌਂਸਲ ਇੱਥੋਂ ਜਿੱਤਦੀ ਆ, ਸਟੂਡੈਂਟਸ ਦੀ ਵੋਟਾਂ ਲੈ ਕੇ ਇੱਥੋਂ ਜਿੱਤਦੇ ਆ, ਤੇ ਸ਼ਾਮ ਨੂੰ ਆਪਣੇ ਦਿੱਲੀ ਕਿਸੇ ਕੋਲ ਬੈਠੇ ਹੁੰਦੇ ਆ ਜਾਂ ਪੰਜਾਬ ਦੇ ਮੰਤਰੀ ਕਿਸੇ ਕੋਲ ਬੈਠੇ ਹੁੰਦੇ ਆ। ਜਦੋਂ ਵੀ ਪੰਜਾਬ ਇਲੈਕਸ਼ਨ ਹੁੰਦੇ ਆ ਤਾਂ ਉਹ ਸਾਰੇ ਮ- ਇੱਥੋਂ ਦੇ ਜਿਹੜੇ ਜਿੱਤੇ ਹੋਏ ਕੈਂਡੀਡੇਟ ਪੰਜਾਬ ਪਹੁੰਚੇ ਹੁੰਦੇ ਆ। ਜੇ ਹਰਿਆਣੇ 'ਚ ਇਲੈਕਸ਼ਨ ਹੁੰਦੇ ਆ, ਉਹ ਹਰਿਆਣੇ ਪਹੁੰਚੇ ਹੁੰਦੇ ਆ। ਜੇ ਦਿੱਲੀ 'ਚ ਇਲੈਕਸ਼ਨ ਹੁੰਦੇ, ਉਹ ਦਿੱਲੀ ਪਹੁੰਚੇ ਹੁੰਦੇ ਆ। ਉਹਨਾਂ ਨੂੰ ਸਟੂਡੈਂਟ ਦਾ ਕੋਈ ਲੈਣਾ ਦੇਣਾ ਨਹੀਂਗਾ। ਸਟੂਡੈਂਟ ਇੱਥੇ ਭਾਵੇਂ ਬਾਂਦਰਾਂ ਵਾਲਾ ਪਾਣੀ ਪੀਣ, ਭਾਵੇਂ ਕੋਕਰੋਚ ਵਾਲਾ ਖਾਣਾ ਖਾਣ, ਭਾਵੇਂ ਹੋਸਟਲ ਤੋਂ ਬਾਹਰ ਰਹਿਣ, ਉਹਨਾਂ ਨੂੰ ਕੋਈ ਲੈਣਾ ਦੇਣਾ ਨਹੀਂਗਾ। ਇਸ ਸਾਰੀ ਪੋਲਿਟਿਕਸ ਨੂੰ ਸੁਧਾਰਨ ਲਈ ਅਸੀਂ ਦੁਬਾਰਾ ਸਟੂਡੈਂਟ ਐਕਟਿਵਿਜ਼ਮ ਨੂੰ ਦੁਬਾਰਾ ਐਕਟਿਵ ਕਰ ਰਹੇ ਹਾਂ। ਇਸ ਸੋਚ ਨੂੰ ਲੈ ਕੇ ਅਸੀਂ ਲਾਸਟ ਈਅਰ ਪਾਰਟੀ ਬਣਾਈ। ਲਾਸਟ ਈਅਰ ਅਸੀਂ ਸਾਰੇ ਡਿਫਰੈਂਟ ਡਿਫਰੈਂਟ ਡਿਪਾਰਟਮੈਂਟ ਦੇ ਸਟੂਡੈਂਟ ਹੈਗੇ ਆ, ਸਾਰਿਆਂ ਨੇ ਰਲ ਕੇ ਇਹ ਇਨੀਸ਼ੀਏਟਿਵ ਲਿਆ ਕਿ ਸਟੂਡੈਂਟ ਐਕਚੁਅਲ ਜਿਹੜਾ ਸਟੂਡੈਂਟ ਐਕਟਿਵਿਜ਼ਮ ਆ, ਉਹਨੂੰ ਦੁਬਾਰਾ ਮੁੜ ਤੋਂ ਐਕਟਿਵ ਕੀਤਾ ਜਾਏ। ਤੇ ਅਸੀਂ ਇਸ ਵਾਰ ਜੋ ਸਾਡੇ ਕੰਮ ਕੀਤੇ ਆ, ਅਸੀਂ ਸਾਰਾ ਸਾਲ ਲਗਾਤਾਰ ਐਕਟਿਵ ਰਹੇ ਹਾਂ, ਤਿੰਨ ਸੌ ਪੈਂਹਠ ਦਿਨ ਐਕਟਿਵ ਰਹੇ ਹਾਂ। ਅਸੀਂ ਦਾਅਵੇ ਨਾਲ ਕਹਿੰਦੇ ਆ, ਯੂ ਐਸ ਓ ਨੇ ਜੋ ਕੰਮ ਕੀਤੇ ਸਾਰਾ ਸਾਲ, ਕੋਈ ਪਾਰਟੀ ਇੱਥੇ ਆ ਕਹਿ ਦੇ ਵੀ ਅਸੀਂ ਇਹਨਾਂ ਦੇ ਬਰਾਬਰ ਕੰਮ ਕੀਤੇ ਆ, ਅਸੀਂ ਇਲੈਕਸ਼ਨ ਛੱਡ ਦਾਂਗੇ। ਤੇ ਸਾਡੇ ਜੋ ਵੀ ਕੰਮ ਨੇ।
ਅ, ਸਭ ਤੋਂ ਪਹਿਲਾਂ ਸਾਰੇ ਮੀਡੀਆ ਦੇ ਸੱਜਣਾ ਦਾ ਬਹੁਤ ਬਹੁਤ ਧੰਨਵਾਦ। ਸਭ ਤੋਂ ਪਹਿਲਾਂ ਸਾਰੇ ਮੀਡੀਆ ਦੇ ਸੱਜਣਾ ਦਾ ਧੰਨਵਾਦ ਕਿ ਉਹ ਆਏ ਅੱਜ ਸਾਡੀ ਗੱਲ ਸੁਣਨ ਲਈ। ਤਾਂ ਗੱਲ ਕਰਾਂਗੇ ਵੀ ਪੂਰੇ ਇੱਕ ਸਾਲ ਦੇ ਵਿੱਚ ਅਸੀਂ ਕੀ ਕੀਤਾ। ਸਭ ਤੋਂ ਪਹਿਲਾਂ ਅਸੀਂ ਵੇਖਣਾ ਚਾਹੁੰਦੇ ਹਾਂ ਕਿ ਕਿ ਸਿਚੁਏਸ਼ਨ ਕੀ ਸੀ ਪਿਛਲੇ ਸਾਲ ਦੀ। ਯੂ ਐਸ ਓ ਕਿਸੇ ਕੌਂਸਲ 'ਚ ਨਹੀਂ ਸੀ। ਯੂ ਐਸ ਓ ਕੋਲੇ ਜੇ ਕੋਈ ਪਾਵਰ ਸੀ ਤਾਂ ਉਹ ਸਟੂਡੈਂਟ ਪਾਵਰ ਸੀ, ਨਾ ਕਿ ਇਹ ਕਿ ਉਹ ਕਿਤੇ ਪੈਨ ਚਲਾ ਸਕਦੇ ਨੇ ਜਾਂ ਕਿਤੇ ਕੋਈ ਲਿਖ ਕੇ ਕੋਈ ਕੰਮ ਕਰਾ ਸਕਦੇ ਨੇ। ਤਾਂ ਅਸੀਂ ਇੱਕ ਐਗਜ਼ਾਮਪਲ ਸੈੱਟ ਕੀਤੀ ਹੈ ਪੀਯੂ ਦੇ ਵਿੱਚ ਕਿ ਯੂਨੀਵਰਸਿਟੀ ਦੇ ਵਿੱਚ ਲੜਾਈ, ਹੱਕਾਂ ਦੀ ਲੜਾਈ ਕੌਂਸਲ ਤੋਂ ਬਿਨਾਂ ਵੀ ਲੜੀ ਜਾ ਸਕਦੀ ਹੈ ਉਸ ਲੈਵਲ ਤੱਕ ਜਿੱਥੇ ਅਥਾਰਟੀ ਧੱਕਾ ਕਰ ਰਹੀ ਹੈ ਸਟੂਡੈਂਟਸ ਨਾਲ। ਪਰ ਸਾਨੂੰ ਇਹ ਲੱਗਦਾ ਕਿ ਜਿੱਥੇ ਕੋਈ ਨਵੇਂ ਕੋਰਸ ਨਵੇਂ ਕੋਰਸ ਇੰਟਰੋਡਿਊਸ ਕਰਾਉਣੇ ਨੇ, ਕੋਈ ਨਈ ਪਾਲਿਸੀ ਲੈ ਕੇ ਆਉਣੀ ਹੈ ਨਾ, ਉਸ ਚੀਜ਼ ਲਈ ਕੌਂਸਲ ਦੇ ਵਿੱਚ ਬੈਠਣਾ ਜ਼ਰੂਰੀ ਹੈ, ਨਾ ਕਿ ਇਹ ਕਿ ਹਾਂ ਵੀ ਅਸੀਂ ਜਾ ਕੇ ਕਿਸੇ ਵੀ ਲੀਡਰ, ਕਿਸੇ ਨੇਤਾ ਕੋਲੇ ਜਾ ਕੇ ਆਪਣੀ ਹਾਜ਼ਰੀ ਭਰੀਏ।
ਸਰ, Sorry to interrupt, एक क्वेश्चन है।
ਜੀ ਮੈਮ।
कोड ऑफ कंडक्ट लागू हो चुका है, प्रिंटेड मटेरियल्स बैंड है, आप सब प्रिंटेड मटेरियल्स लगाए हुए हैं अपने?
ਮੈਮ, ਸਾਡੇ ਕੋਲੇ ਹਾਲੇ ਤੱਕ ਕੋਈ ਨੋਟਿਸ ਨਹੀਂ ਆਇਆ, ਸੌਰੀ।
अच्छा, नहीं, प्रेस कॉन्फ्रेंस में तो सर ने अनाउंस कर दिया।
ਹਾਂਜੀ ਮੈਮ, ਪਰ ਮੈਂ ਕਿ ਉਹ ਸਾਡੇ ਕੋਲ ਨੋਟਿਸ ਨਹੀਂ ਆਇਆ ਹੈ ਨਾ।
ਨੋਟਿਸ ਜਾਰੀ, ਜਦੋਂ ਤੱਕ ਨੋਟਿਸ ਜਾਰੀ ਨਹੀਂ ਹੁੰਦਾ, ਉਦੋਂ ਤੱਕ ਇਹ ਬੰਦ ਨਹੀਂ ਹੁੰਦਾ।
ਹੈ ਨਾ, ਹਾਂਜੀ।
अच्छा,
ਹਾਂ, ਜਦੋਂ ਡੀਐਸਡਬਲਯੂ ਨੋਟਿਸ ਜਾਰੀ ਕਰਨਗੇ।
आप नोटिस का
ਹਾਂ,
ਹਾਂਜੀ, ਨੋਟਿਸ ਦਾ
वेट कर रहे हैं।
ਜਬ ਹੋਗਾ ਉਸ ਤੋਂ ਅਸੀਂ ਰੂਲ ਤੇ ਹੀ ਚੱਲਾਂਗੇ, ਕੋਈ ਦਿੱਕਤ ਨਹੀਂ ਹੈ।
ਸਰਕੂਲਰ ਜਦੋਂ ਨੋਟਿਸ ਹੋਊਗਾ ਉਦੋਂ।
ਹੁਣ ਗੱਲ ਕਰਦੇ ਹਾਂ, ਜਿਵੇਂ ਮੈਮ ਨੇ ਵੀ ਕਿਹਾ ਕੰਮ ਦੀ, ਯੂਨੀਵਰਸਿਟੀ ਕਦੇ ਆਵਦੇ ਰੂਲ ਤੇ ਨਹੀਂ ਖੜੀ ਹੁੰਦੀ।
ਅਸੀਂ ਆਊਟ ਆਫ ਰੂਲ ਨਹੀਂ ਜਾਂਦੇ।
ਉਹ ਚਲੋ ਠੀਕ ਹੈ, ਅਸੀਂ ਕਰਕੇ ਵੇਖਦੇ ਹਾਂ। ਯੂਨੀਵਰਸਿਟੀ ਦੇ ਵਿੱਚ ਕੰਮ ਕੀਤੇ, ਸਾਡਾ ਸਭ ਤੋਂ ਪਹਿਲਾ ਮੁੱਦਾ ਅਸੀਂ ਲਿਆ, ਯੂਨੀਵਰਸਿਟੀ ਦੀਆਂ ਟੈਂਕੀਆਂ ਦੇ ਵਿੱਚੋਂ ਬਾਂਦਰਾਂ ਦੇ ਕੰਕਾਲ ਨਿਕਲੇ। ਅਸੀਂ ਯੂਨੀਵਰਸਿਟੀ ਦੀ ਇੱਕ ਸਿੰਗਲ ਐਜੀ ਟੈਂਕੀ ਨਹੀਂ ਛੱਡੀ ਜਿਹੜੀ ਚੈੱਕ ਨਾ ਕੀਤੀ ਹੋਏ, ਗਰਾਊਂਡ ਤੇ ਕੰਮ ਕੀਤਾ। ਉਸ ਤੋਂ ਬਾਅਦ ਚ ਅੱਜ ਯੂਨੀਵਰਸਿਟੀ ਦੀਆਂ ਟਾਈਮ ਟੂ ਟਾਈਮ ਸਾਰੀਆਂ ਪਾਣੀ ਵਾਲੀਆਂ ਟੈਂਕੀਆਂ ਚੈੱਕ ਹੋ ਰਹੀਆਂ ਨੇ। ਉਸ ਤੋਂ ਬਾਅਦ ਸਟੂਡੈਂਟ ਸੈਂਟਰ ਦੀਆਂ ਸਾਰੀਆਂ ਕੰਟੀਨਸ ਦੇ ਉੱਤੇ ਰੇਡ ਕੀਤੀ ਰੇਡ ਕੀਤੀ ਚੈੱਕ ਕੀਤਾ ਕਿ ਸਾਨੂੰ ਇਹ ਕਿਸ ਤਰ੍ਹਾਂ ਦਾ ਖਾਣਾ ਖਵਾ ਰਹੇ ਆ। ਉੱਥੋਂ ਕੋਕਰੋਚਸ ਮਿਲੇ। ਉਸ ਤੋਂ ਬਾਅਦ 'ਚ ਇਹਨਾਂ ਤੋਂ ਇੱਕ ਰੂਲ ਬਣਾਇਆ ਗਿਆ ਵੀ ਹਾਂ, ਜਿੰਦੀ ਵੀ ਕੰਪਲੇਨ ਆਏਗੀ ਉਹਨਾਂ ਤੇ ਫਾਈਨ ਪਾਇਆ ਜਾਏਗਾ ਤੇ ਉਹ ਬੰਦ ਵੀ ਕੀਤੀਆਂ ਜਾ ਸਕਦੀਆਂ ਨੇ ਜੇ ਤਿੰਨ ਕੰਪਲੇਨ ਤੋਂ ਜ਼ਿਆਦਾ ਹੋਣਗੀਆਂ ਤਾਂ। ਨੈਕਸਟ ਇਹ ਹੈ ਕਿ ਮੈਸ ਕੰਟੀਨ ਦੇ ਬਿੱਲ ਵਧਾਏ ਗਏ, ਉਹਦੇ ਉੱਤੇ ਲੜਾਈ ਲੜੀ ਤੇ ਉਹਨਾਂ ਨੂੰ ਬੈਕ ਕਰਾਇਆ ਗਿਆ। ਉਸ ਤੋਂ ਬਾਅਦ 'ਚ ਅਸੀਂ ਇੱਕ ਲੇਖਣ ਸਹਾਇ ਨਾਮ ਦੀ ਇੱਕ ਆਪਣੇ ਵੱਲੋਂ ਮੁਹਿੰਮ ਛੇੜੀ, ਜਿਹਦੇ ਵਿੱਚ ਪੀ ਡਬਲਿਊ ਡੀ ਦੇ ਸਟੂਡੈਂਟ ਨੇ ਜਿਹੜੇ ਜਿਹੜੇ ਲਿਖ ਨਹੀਂ ਸਕਦੇ, ਉਹਨਾਂ ਨੂੰ ਅਸੀਂ ਰਾਈਟਰ ਪ੍ਰੋਵਾਈਡ ਕਰਾਇਆ ਇਸ ਸਾਲ ਦੇ ਵਿੱਚ, ਇੱਕ ਸਾਲ ਦੇ ਵਿੱਚ। ਤੇ ਹੋਰ ਹੀ ਇਸ ਤਰ੍ਹਾਂ ਦੇ ਕਈ ਕੰਮ ਨੇ ਜਿਹੜੇ ਅਸੀਂ ਕੀਤੇ ਨੇ। ਸਟੂਡੈਂਟ ਦੇ ਜਿੰਨੇ ਮੁੱਦੇ ਆਏ ਨੇ, ਉਹ ਅਸੀਂ ਲੜੇ ਆ। ਪੂਰਾ ਇੱਕ ਸਾਲ ਅਸੀਂ ਵਿਦਆਊਟ ਕੌਂਸਲ ਐਕਟਿਵ ਰਹੇ ਹਾਂ। ਤਾਂ ਇਸ ਵਾਰੀ ਸਟੂਡੈਂਟ ਨੂੰ ਵੀ ਅਪੀਲ ਕਰ ਰਹੇ ਹਾਂ ਕਿ ਸਾਡਾ ਸਾਥ ਦੇਣ, ਆਪਾਂ ਰਲ ਕੇ ਸਟੂਡੈਂਟ ਐਕਟਿਵਿਜ਼ਮ ਨੂੰ ਜ਼ਿੰਦਾ ਕਰੀਏ, ਨਾ ਕਿ ਇਹ ਕਿ ਸਿਰਫ ਪੋਲੀਟੀਕਲ ਪਾਰਟੀਆਂ ਹੀ ਪੈਸਾ ਲਾ ਕੇ, ਪਾਵਰ ਵਿਖਾ ਕੇ ਅੱਗੇ ਆ ਸਕਣ ਤੇ ਉਹ ਬਾਅਦ ਚ ਸਾਡੇ ਹੱਕਾਂ ਲਈ ਖੜਨ ਹੀ ਨਾ ਸਟੂਡੈਂਟ ਦੇ। ਬਾਕੀ ਸਾਡਾ manifesto ਹੈ ਉਹ, ਹਾਂਜੀ, manifesto ਰਿਲੀਜ਼ ਕਰ ਰਹੇ ਹਾਂ ਅੱਜ ਅਸੀਂ।
ਹਾਂਜੀ, manifesto ਰਿਲੀਜ਼ ਕਰ,
ਹਾਂਜੀ, ਇਹ
ਸਾਰਿਆਂ ਨੂੰ ਪੜਾਉ, ਫੋਟੋ ਬਾਅਦ ਚ ਕਰਾਂ।
ਹਾਂਜੀ
ਕਰਨ ਕਰਨ ਸਾਮਾ, ਕਰਨ ਸਾਮਾ,
ਨਹੀਂ, ਸਾਮਾ ਆ
ਸਾਮਾ, ਸਾਰੇ ਪੜ੍ਹ ਲਓ। ਆਹ।
ਪਕੜ ਲਓ।
अर्श भाई जी अपना।
ਨਹੀਂ ਨਹੀਂ, ਅਲੱਗ ਅਲੱਗ ਪਕੜ ਲੈਂਦੇ ਨਾ।
हाँ, मैं सामने वाला कर देनी।
ਹਾਂਜੀ, ਹਾਂ, ਕੋਈ ਐਸੇ ਕੋਈ ਉਵੇਂ ਕਰ ਲੇਗਾ।
ਅਸੀਂ U S O University Student Organization ਤੋਂ ਮੈਂ ਅਰਸ਼ਦੀਪ ਕੰਬੋਜ, ਤੇ ਅਸੀਂ ਅੱਜ ਮਤਲਬ ਕਿ ਆਪਣਾ manifesto ਤੇ ਆਪਣੇ ਕਿ ਸਟੂਡੈਂਟ ਨੇ, ਜਿਹੜੇ ਪੋਸਟ ਹੋਲਡਰ ਸਟੂਡੈਂਟ ਨੇ, ਉਹਨਾਂ ਦੀ ਅਨਾਉਂਸਮੈਂਟ ਕੀਤੀ ਹੈ। ਤੇ ਇਹਦੇ ਵਿੱਚ ਅਸੀਂ ਦੱਸਿਆ ਕਿ ਪੂਰੇ ਇੱਕ ਸਾਲ ਦੇ ਵਿੱਚ ਅਸੀਂ ਕੀ ਕੀ ਕੰਮ ਕੀਤੇ ਨੇ ਤੇ ਅਸੀਂ ਕੌਂਸਲ 'ਚ ਆਉਣ ਤੋਂ ਬਾਅਦ 'ਚ ਕੀ ਕੀ ਕੰਮ ਕਰਾਂਗੇ। ਤੇ ਜੇ ਕੌਂਸਲ 'ਚ ਚਲੋ ਬਈ ਕਿ ਜੇ ਬਾਈ ਚਾਂਸ ਨਹੀਂ ਵੀ ਆਉਂਦੇ, ਫਿਰ ਵੀ ਸਾਡਾ ਇਹੀ manifesto ਹੈ, ਕੰਮ ਅਸੀਂ ਇਹਦੇ 'ਤੇ ਹੀ ਕਰਾਂਗੇ। ਪਰ ਇੱਕ ਗੱਲ ਇਹ ਕਲੀਅਰ ਹੈ ਕਿ ਜਦੋਂ ਅਸੀਂ ਅਥਾਰਟੀ ਨਾਲ ਬੈਠ ਕੇ ਡਿਸੀਜਨ ਲੈਣ ਜੋਗੇ ਹੋ ਜਾਂਦੇ ਹਾਂ, ਉਦੋਂ ਨਵੇਂ ਕੋਰਸਿਸ ਇੰਟਰੋਡਿਊਸ ਕਰ ਸਕਦੇ ਹਾਂ। ਪਰ ਬਾਈ ਦਾ ਵੇ, ਜੇ ਅਸੀਂ ਬਸ ਇਕੱਲੀ ਸਟੂਡੈਂਟ ਪ੍ਰੈਸ਼ਰ ਤੇ ਪਾਵਰ ਤੇ ਰਹੀਏ, ਫਿਰ ਇਹ ਹੈ ਕਿ ਅਸੀਂ ਜਿੱਥੇ ਸਟੂਡੈਂਟ ਨਾਲ ਅਥਾਰਟੀ ਧੱਕਾ ਕਰ ਰਹੀ ਹੈ, ਉੱਥੇ ਤਾਂ ਅਸੀਂ ਲੜ ਸਕਾਂਗੇ, ਪਰ ਜਿੱਥੇ ਸਾਈਨਿੰਗ ਅਥਾਰਟੀ ਹੈ, ਜਿੱਥੇ ਕੰਮ ਹੈ, ਉਹ ਨਹੀਂ ਕਰ ਪਾਉਂਗੇ। ਇਸ ਕਰਕੇ ਅਸੀਂ ਸਟੂਡੈਂਟ ਨੂੰ ਅਪੀਲ ਕਰ ਰਹੇ ਹਾਂ ਕਿ ਉਹ U S O, ਮਤਲਬ ਕਿ ਆਪਣੀ ਪਾਰਟੀ ਸਟੂਡੈਂਟ ਦੀ, ਜਿਹੜੀ ਸਾਰਿਆਂ ਦੀ ਆਪਣੀ ਪਾਰਟੀ ਹੈ, ਇਹਨੂੰ ਵੱਧ ਤੋਂ ਵੱਧ ਵੋਟ ਪਾ ਕੇ ਅੱਗੇ ਲਿਆਏ, ਤਾਂ ਜੋ ਆਪਾਂ ਅੱਗੇ ਆ ਕੇ ਸਟੂਡੈਂਟ ਵੈਲਫੇਅਰ ਦਾ ਕੰਮ ਕਰ ਸਕੀਏ।
ਸਰ, ਅੱਗੇ ਤੁਹਾਡਾ ਕਿਸੇ ਪਾਰਟੀ ਦੇ ਨਾਲ, ਸਟੂਡੈਂਟ ਪਾਰਟੀ ਨਾਲ ਹੋਏਗਾ ਜਾਂ ਨਹੀਂ ਹੋਏਗਾ ਤੇ ਕਿਸ
ਦੇਖੋ ਜੀ, ਗੱਲ ਇਹ ਹੈ ਵੀ ਜਿਵੇਂ ਤੁਸੀਂ ਸਵਾਲ ਕੀਤਾ, ਜੇ ਸਾਨੂੰ ਲੱਗਦਾ ਹੈ ਕਿ ਕੋਈ ਹੋਰ ਸਟੂਡੈਂਟ ਆਰਗੇਨਾਈਜੇਸ਼ਨ ਵੀ ਅੱਗੇ ਕੰਮ ਕਰਨ ਲਈ ਤਿਆਰ ਹੈ, ਜਿਨ੍ਹਾਂ ਦਾ ਸਾਨੂੰ ਲੱਗਦਾ ਕਿ ਕਿਉਂਕਿ ਅਸੀਂ ਇੱਕ ਪੋਸਟ ਹੀ ਲੜ ਰਹੇ ਹਾਂ ਅੱਜ ਤੇ ਬਾਕੀ ਤਿੰਨ ਪੋਸਟਾਂ ਤੇ ਕਿਸੇ ਨੇ ਤਾਂ ਆਉਣਾ ਹੈ, ਤਾਂ ਅਸੀਂ ਟਰਾਈ ਕਰਾਂਗੇ ਵੀ ਜਿਹੜੇ ਥੋੜ੍ਹੇ ਚੰਗੇ ਹੋਣਗੇ ਉਹ ਆਉਣ। ਤਾਂ ਹੋ ਸਕਦਾ ਕਿ ਸਾਨੂੰ ਜੇ ਕੋਈ ਬੈਟਰ ਲੱਗਣ ਬਾਕੀ ਪਾਰਟੀਆਂ ਨਾਲੋਂ, ਅਸੀਂ ਉਹਨਾਂ ਨੂੰ ਸਪੋਰਟ ਦਈਏ ਜਾਂ ਸਪੋਰਟ ਲਈਏ।
ਪਾਰਟੀ ਤੁਹਾਡੀ ਕਿੰਨੀ ਪੁਰਾਣੀ ਹੈ ਤੇ ਕਿੰਨੀ ਸੀਟਾਂ ਤੇ?
ਦੇਖੋ ਜੀ, ਪਾਰਟੀ ਸਾਡੀ ਇੱਕ ਸਾਲ ਪੁਰਾਣੀ ਹੈ, ਪਰ ਅਸੀਂ ਪੁਰਾਣੇ ਨਹੀਂ ਗੇ। ਸਾਨੂੰ ਅੱਠ ਨੌ ਨੌ ਸਾਲ ਹੋ ਗਏ ਯੂਨੀਵਰਸਿਟੀ ਦੇ ਵਿੱਚ ਸਟੂਡੈਂਟ ਵੈਲਫੇਅਰ ਦਾ ਕੰਮ ਕਰਦੇ ਹੋਏ, ਸਟੂਡੈਂਟ ਦੇ ਹੱਕਾਂ ਲਈ ਲੜਦੇ ਆਏ ਹਾਂ ਤੇ ਅੱਗੇ ਵੀ ਐਵੇਂ ਹੀ ਕੰਮ ਕਰਾਂਗੇ। ਵਾਈਸ ਪ੍ਰੈਜ਼ੀਡੈਂਟ ਦੀ ਪੋਸਟ ਦੇ ਉੱਤੇ ਅਸੀਂ ਇਲੈਕਸ਼ਨ ਲੜ ਰਹੇ ਹਾਂ।
ਕੌਣ ਲੜ ਰਿਹਾ ਵਾਈਸ ਪ੍ਰੈਜ਼ੀਡੈਂਟ?
ਉਹ ਮੈਂ ਕਿ ਇੱਕ ਦੋ ਦਿਨ ਤੱਕ ਹੀ ਅਸੀਂ ਤੁਹਾਨੂੰ ਕੈਂਡੀਡੇਟ ਫਾਈਨਲ ਕਰ ਦਿਆਂਗੇ। ਥੋੜ੍ਹਾ ਜਿਹਾ ਇਹ ਹੋ ਜਾਂਦਾ ਕਿ ਯੂਨੀਵਰਸਿਟੀ ਦਾ ਇੱਕੋ ਹੈ ਕਿ ਮਤਲਬ ਕਿ ਜਦੋਂ ਤੱਕ ਨੋਮੀਨੇਸ਼ਨ ਹੁੰਦੇ ਨਹੀਂ, ਕੈਂਡੀਡੇਟ ਅਨਾਊਂਸ ਬਹੁਤ ਘੱਟ ਕੀਤੇ ਜਾਂਦੇ ਨੇ, ਅੜਚਨਾਂ ਵੀ ਬਹੁਤ ਹੋ ਜਾਂਦੇ ਨੇ ਉਹਦੇ ਵਿੱਚ।
ਕਿਹੜੇ ਕਿਹੜੇ ਕੰਮ ਯੂਨੀਵਰਸਿਟੀ ਦੇ ਤੁਸੀਂ ਵੇਖਦੇ ਹੋ ਜਿਹੜੇ ਹੋਣੇ ਚਾਹੀਦੇ ਆ, ਜਿਹੜੇ ਅਜੇ ਤੱਕ ਨਹੀਂ ਹੋਏ?
ਦੇਖੋ ਜੀ, ਸਭ ਤੋਂ ਵੱਡਾ ਮੁੱਦਾ ਜਿਵੇਂ ਪਲੇਸਮੈਂਟ ਸੈੱਲ ਦਾ ਮੁੱਦਾ ਹੈ। ਯੂਨੀਵਰਸਿਟੀ ਦੀ ਪਲੇਸਮੈਂਟ ਕਿੱਥੇ ਹੋ ਰਹੀ ਹੈ? ਯੂਨੀਵਰਸਿਟੀ ਦਾ ਸਟੈਂਡਰਡ ਹਰ ਰੋਜ਼ ਗਿਰ ਰਿਹਾ, ਠੀਕ ਹੈ, ਇਹਦੇ ਉੱਤੇ ਕੰਮ ਹੋਣਾ ਚਾਹੀਦਾ ਹੈ। ਰਿਸਰਚ ਸਕੋਲਰਾਂ ਤੋਂ ਫੀਸ ਲਈ ਜਾ ਰਹੀ ਹੈ ਯੂਨੀਵਰਸਿਟੀ ਵੱਲੋਂ, ਰਿਸਰਚ ਦੇ ਨਾਮ ਦੇ ਉੱਤੇ, ਕੋਰਸ ਵਰਕ ਦੇ ਨਾਮ ਦੇ ਉੱਤੇ ਫੀਸ ਲਈ ਜਾ ਰਹੀ ਹੈ। ਜੇ ਕੋਈ ਸਟੂਡੈਂਟ ਹੈ, ਉਹ ਪੀਯੂ ਲਈ ਬੈਠਾ ਰਿਸਰਚ ਕਰ ਰਿਹਾ ਆਪਣੇ ਲਈ, ਉਹ ਮੈਂ ਕਿ ਪੀਯੂ ਨੂੰ ਉੱਪਰ ਚੱਕਣ ਲਈ ਕੰਮ ਕਰ ਰਿਹਾ, ਤੇ ਉਹਦੇ ਕੋਲੋਂ ਯੂਨੀਵਰਸਿਟੀ ਫੀਸ ਲਏ, ਇਹ ਬਹੁਤ ਮੰਦਭਾਗਾ ਹੈ ਸਟੂਡੈਂਟ ਲਈ। ਤੇ ਇਹ ਲਾਸਟ ਈਅਰ ਹੀ ਸ਼ੁਰੂ ਹੋਈ ਹੈ। ਮੈਂ ਮੈਂ ਕਿ ਸਭ ਤੋਂ ਵੱਡਾ ਸਵਾਲ ਤਾਂ ਇਹ ਹੈ, ਜਿਹੜੀ ਪਹਿਲਾਂ ਸਟੂਡੈਂਟ ਕੌਂਸਲ ਸੀ, ਉਹਨਾਂ ਨੇ ਅੱਜ ਤੱਕ ਇਹਦੇ ਤੇ ਗੱਲ ਹੀ ਨਹੀਂ ਕੀਤੀ। ਇਹਦੇ ਤੇ ਕੰਮ ਕਰਾਂਗੇ। ਜਿਵੇਂ ਸਾਡੇ ਸਾਥੀਆਂ ਨੇ ਦੱਸਿਆ ਕਿ L G B T Q ਦੇ ਉੱਤੇ ਸਾਨੂੰ ਇਹ ਚਾਹੀਦਾ ਕਿ ਉਹਨਾਂ ਦੀ ਇੱਕ ਫਿਫਥ ਸੀਟ ਰਿਜ਼ਰਵ ਹੋਏ, ਇੱਕ ਪੰਜ ਸੀਟਾਂ ਹੋਣੀਆਂ ਚਾਹੀਦੀਆਂ ਨੇ ਕੌਂਸਲ ਦੇ ਵਿੱਚ। ਗਰਲਸ ਨੂੰ ਲੈ ਕੇ ਉਹਨਾਂ ਨੂੰ ਜਿੰਨੀਆਂ ਦਿੱਕਤਾਂ ਆ ਰਹੀਆਂ ਨੇ, ਉਹਦੇ ਉੱਤੇ ਅਸੀਂ ਕੰਮ ਕਰਨਾ ਚਾਹੁੰਦੇ ਹਾਂ। ਜਿਵੇਂ ਹੋ ਗਿਆ ਵੀ ਹੋਸਟਲ ਦੇ ਵਿੱਚ ਥੈਰੇਪਿਸਟ ਰੱਖਣਾ ਚਾਹੁੰਦੇ ਹਾਂ ਵੀ ਜਿਹੜੇ ਗਰਲਸ ਨੂੰ ਮੈਂ ਕਿ ਜਦੋਂ ਉਹਨਾਂ ਨੂੰ ਕੋਈ ਦਿੱਕਤ ਆ ਰਹੀ ਹੈ, ਉਹਨਾਂ ਦੀ ਹੈਲਪ ਕਰ ਸਕਣ।
ਪਲੱਸ ਇਹ ਹੈ ਕਿ ਜਿੱਥੇ ਵੀ ਸਟੂਡੈਂਟ ਨੂੰ ਕੋਈ ਵੀ ਦਿੱਕਤ ਆਉਂਦੀ ਹੈ, ਕਿਉਂਕਿ ਸਾਨੂੰ ਐਂ ਲੱਗਦਾ ਕਿ ਅਥਾਰਟੀ ਤੇ ਸਟੂਡੈਂਟ ਦੇ ਵਿੱਚ ਇੱਕ ਕਮਿਊਨੀਕੇਸ਼ਨ ਗੈਪ ਬਹੁਤ ਵੱਡਾ ਹੋ ਗਿਆ। ਉਹ ਟਾਈਮ ਨਹੀਂ ਰਿਹਾ ਜਦੋਂ ਗੁਰੂ ਸ਼ਿਸ਼ਯ ਵਾਲਾ ਸੀਗਾ ਵੀ ਗੁਰੂ ਸੋਚਦਾ ਸੀ ਕਿ ਮੇਰਾ ਸ਼ਿਸ਼ਯ ਹੈ, ਮੇਰਾ ਸਟੂਡੈਂਟ ਹੈ ਅਤੇ ਆਪਾਂ ਇਹਦਾ ਹੀ ਫਾਇਦਾ ਕਰਨਾ। ਹੁਣ ਹਰ ਅਥਾਰਟੀ ਮੈਂਬਰ ਵੀ ਆਪਣੀ ਕੁਰਸੀ ਫੜ ਕੇ ਬੈਠਾ ਵੀ ਕਿਤੇ ਕੋਈ ਦਿੱਕਤ ਨਾ ਹੋ ਜਾਵੇ, ਮੇਰੇ 'ਤੇ ਕੋਈ ਗੱਲ ਨਾ ਕਰ ਦੇ। ਤਾਂ ਸਾਡੀ ਟਰਾਈ ਹੈ ਕਿ ਅਸੀਂ ਸਟੂਡੈਂਟ ਅਤੇ ਅਥਾਰਟੀ ਦੇ ਵਿੱਚ ਬੈਠ ਕੇ ਸਟੂਡੈਂਟ ਦੀ ਗੱਲ ਚੱਕਾਂਗੇ, ਤਾਂ ਜੋ ਆਪਾਂ ਮੈਂ ਕਿ ਸਟੂਡੈਂਟ ਲਈ ਨਵੇਂ ਕੋਰਸਿਸ ਇੰਟਰੋਡਿਊਸ ਕਰਾ ਸਕੀਏ, ਨਾ ਕਿ ਸਿਰਫ ਇਹ ਹੈ ਕਿ ਯੂਨੀਵਰਸਿਟੀ ਦੇ ਵਿੱਚ ਸਿਰਫ ਧਰਨੇ ਲਾਉਣਾ ਹੀ ਕੰਮ ਨਹੀਂ ਗਾ। ਉਹ ਅਸੀਂ ਲਾ ਰਹੇ ਹਾਂ, ਪਿਛਲੇ ਇੱਕ ਸਾਲ ਪੂਰਾ ਅਸੀਂ ਧਰਨੇ ਲਾਏ ਨੇ, ਪਰ ਅਸੀਂ ਚਾਹੁੰਦੇ ਹਾਂ ਵੀ ਅਸੀਂ ਅਥਾਰਟੀ ਨਾਲ ਬੈਠ ਕੇ ਵੀ ਕੰਮ ਕਰੀਏ, ਅਸੀਂ ਕੋਈ ਗੱਲ ਕਰੀਏ ਵੀ ਨਵਾਂ ਕੋਰਸ ਕੀ ਲਿਆਉਣਾ ਚਾਹੁੰਦੇ ਹਾਂ।